ਜਿੱਥੇ ਪਹਿਲੇ ਪੰਜ ਸਤਿਗੁਰਾਂ ਦੀ ਗੁਰਬਾਣੀ, ਛੇਵੇਂ ਸਤਿਗੁਰਾਂ ਨੇ ਨੌ ਧੁਨਾਂ ਵਾਰਾਂ ਦੇ ਉੱਪਰ ਚੜਾਈਆਂ, ਨੌਵੇਂ ਪਾਤਸ਼ਾਹ ਜੀ ਦੀ ਬਾਣੀ, ਦਸਵੇਂ ਪਾਤਸ਼ਾਹ ਜੀ ਦਾ ਇੱਕ ਸ਼ਲੋਕ, ਅੱਠ ਸਤਿਗੁਰਾਂ ਦੀ ਗੁਰਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਸਰੂਪ ਦੇ ਅੰਦਰ ਸੁਭਾਇਮਾਨ ਹੈ। ਉੱਥੇ ਪੰਦਰਾਂ ਭਗਤ, ਸਤਾਰਾਂ ਭੱਟ ਤੇ ਚਾਰ ਗੁਰਸਿੱਖਾਂ ਦੀ ਗੁਰਬਾਣੀ ਸੁਭਾਇਮਾਨ ਹੈ। ਜਿੱਥੇ ਗੁਰਬਾਣੀ ਰਚੀ ਏ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪੜ੍ਹਨੇ ਦੀ ਇੱਕ ਮਰਿਆਦਾ ਵੀ ਬਣਾ ਬਣਾ ਕੀਤੀ ਏ। ਅੰਨ ਕੋ ਬੰਧੇਜ ਬਾਂਧ, ਆਸਨ ਕੋ ਸਾਧ ਵੇਸ, ਗਾਤ ਕੋ ਅਲੂਲ ਸੋਧ ਏਕ ਚਾਲ ਲੀਜੀਏ। ਖਾਂਸੀ ਕ੍ਰੋਧ ਵਾਰਤਾ ਜੰਭਾਈ ਔਰ ਡਕਾਰ ਸ਼ੀਕ, ਹਾਸੀ ਸੀਂਢ ਮੰਦ ਪਉਨ ਥੂਕ ਨਾ ਕਰੀਜੀਏ। ਸ਼ਾਂਤ ਕੀ ਸੁਭਾਵ ਸੋ ਅਕਾਲ ਸੋ ਲਗਾਏ ਧਿਆਨ, ਗੁਰੂ ਗ੍ਰੰਥ ਜੀ ਕੋ ਪਾਠ ਪਿਆਰੇ ਐਸੀ ਭਾਂਤ ਕੀਜੀਏ। ਸਤਿਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕੌਤਕ ਵਰਤਾਏ ਨੇ। ਅਕਾਲ ਪੁਰਖ ਵਾਹਿਗੁਰੂ ਜੀ ਵੱਲੋਂ ਤਿੰਨਾਂ ਦੇ ਸੁਪੁੱਤਰ ਸਾਜਿਆ ਅਕਾਲ ਪੁਰਖ ਜੀਆਂ ਨੇ। ਮੈਂ ਆਪਣਾ ਸੁਤ ਤੋਹਿ ਨਿਵਾਜਾ, ਪੰਥ ਪ੍ਰਚੁਰ ਕਰਬੇ ਕਹੁ ਸਾਜਾ। ਸਤਿਗੁਰੂ ਜੀ ਨੇ ਬੇਅੰਤ ਕੌਤਕ ਕੀਤੇ ਨੇ, ਖਾਲਸਾ ਪੰਥ ਨੂੰ ਉਤਪੰਨ ਕਰਨਾ ਕੀਤਾ ਹੈ, ਆਪੇ ਗੁਰ ਚੇਲਾ ਬਣੇ ਨੇ, ਸਿੱਖ ਕੌਮ ਨੂੰ ਅੰਮ੍ਰਿਤ ਧਾਰੀ ਬਣਾਇਆ ਹੈ, ਸ਼ਸਤਰਬੱਧ ਕੀਤਾ ਹੈ, ਸਨੱਧਬੱਧ ਕੀਤਾ ਹੈ, ਜਥੇਬੰਦਕ ਰੂਪ ਦੇ ਅੰਦਰ ਇਕੱਠਿਆਂ ਕੀਤਾ ਹੈ, ਪਹਾੜੀ ਰਾਜਿਆਂ ਦੇ ਹੰਕਾਰ ਤੋੜੇ ਨੇ, ਜ਼ਾਲਮ ਜਰਵਾਣਿਆਂ ਨੂੰ ਮਿੱਟੀ ਵਿੱਚ ਮਿਲਾਵਣਾ ਕੀਤਾ ਹੈ, ਔਰੰਗਜ਼ੇਬ ਨੂੰ ਤਿਸ ਦੇ ਰਾਜ ਦੇ ਸਮੇਤ ਖਾਰੇ ਸਾਗਰ ਵਿੱਚ ਪਾ ਕਰਕੇ ਗਾਲ ਦਿੱਤਾ ਹੈ, ਭਾਵ ਤਿਸ ਦੀ ਹੋਂਦ ਧਰਤੀ ਤੋਂ ਮਿਟਾ ਦੇਣਾ ਕੀਤੀ ਸ਼ਕਤੀਸ਼ਾਲੀ ਕਲਮ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜ਼ਫਰਨਾਮਾ ਬਾਣੀ।